ਗੁਰੂ ਨਾਨਕ ਪਾਤਸ਼ਾਹ ਦਾ ਇਹ ਪੰਥ ਮਾਰਗ ਦੁਨੀਆ ਤੋਂ ਨਿਆਰਾ ਤੇ ਵੱਖਰਾ ਹੈ। ਇਹਦੀ ਆਰੰਭਤਾ ਕਿੱਥੋਂ ਹੁੰਦੀ ਹੈ? ਨਾ ਹਮ ਹਿੰਦੂ ਨਾ ਮੁਸਲਮਾਨ, ਇੱਕ ਓੰਕਾਰ ਦਾ ਮਾਰਗ ਹੈ। ਉਸੇ ਜਨਤਾ ਦੇ ਵਿੱਚੋਂ ਜਿਹੜੇ ਲੋਕ ਗੁਰੂ ਨਾਨਕ ਦੀ ਗੱਲ ਸੁਣ ਕੇ ਇਸ ਮਾਰਗ ਨਾਲ ਜੁੜੇ, ਇਸ ਰਸਤੇ ਨਾਲ ਜੁੜੇ, ਇਸ ਮਾਰਗ ਤੇ ਚੱਲੇ, ਉਹ ਚੱਲਦੇ ਚੱਲਦੇ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਹੱਕ, ਸੱਚ ਤੇ ਨਿਆਂ ਦੇ ਲਈ ਇੱਕ ਮਿਸਾਲ ਬਣ ਗਏ। ਆਏ ਕਿੱਥੋਂ? ਸਾਡੇ ਇਸੇ ਸਮਾਜ ਦੇ ਵਿੱਚੋਂ ਜਿਨ੍ਹਾਂ ਦੀਆਂ ਜ਼ਮੀਰਾਂ ਜਾਗ ਪਈਆਂ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਸੁਣ ਕੇ, ਇਹ ਉਹਨਾਂ ਲੋਕਾਂ ਦਾ ਕਾਫਲਾ ਬਣ ਗਿਆ। ਗਿਣਤੀ ਬਹੁਤ ਥੋੜ੍ਹੀ ਸੀ ਤੇ ਕੰਮ ਬੜੇ ਵੱਡੇ ਕੀਤੇ ਨੇ। ਦੇਖੋ, ਜਿਨ੍ਹਾਂ ਦੀ ਆਜ਼ਾਦੀ ਲਈ ਇਹ ਮਾਰਗ, ਇਹ ਪੰਥ ਚੱਲਿਆ, ਜਿਨ੍ਹਾਂ ਲੋਕਾਂ ਨੂੰ ਗੁਲਾਮੀ ਚੋਂ ਕੱਢਣ ਲਈ, ਅੰਧ ਵਿਸ਼ਵਾਸਾਂ ਚੋਂ ਕੱਢਣ ਲਈ, ਜਾਤਾਂ ਪਾਤਾਂ ਦੀ ਨਫ਼ਰਤ ਚੋਂ ਕੱਢਣ ਲਈ ਆਰੰਭ ਕੀਤਾ, ਉਹਨਾਂ ਲੋਕਾਂ ਨੇ ਹੀ ਇਹਦੇ ਖਿਲਾਫ ਜੰਗ ਲੜੀ। ਜਿਹੜਾ ਘੇਰਾ ਪਾਇਆ, ਕਿਹਨਾਂ ਲੋਕਾਂ ਨੇ ਪਾਇਆ? ਉਹੀ ਬਾਈ ਧਾਰ ਦੇ ਹਿੰਦੂ ਪਹਾੜੀ ਰਾਜੇ। ਕਿੱਥੋਂ ਅੜੀ ਕਰਦੇ ਵੀ ਤੁਸੀਂ ਤਾਂ ਸ਼ੂਦਰ ਲੋਕਾਂ ਨੂੰ, ਗਰੀਬ ਲੋਕਾਂ ਨੂੰ ਨਾਲ ਲੈ ਕੇ ਚੱਲਦੇ, ਇਹਨਾਂ ਨੂੰ ਪਾਸੇ ਕਰੋ, ਅਸੀਂ ਇਹਨਾਂ ਨੂੰ ਨਕਾਰਿਆ ਹੋਇਆ, ਤੁਸੀਂ ਇਹਨਾਂ ਨੂੰ ਨਾਲ ਲੈ ਕੇ ਚੱਲ ਰਹੇ। ਗੁਰੂ ਸਾਹਿਬਾਂ ਦੇ ਬੜੇ ਸਮਝਾਉਣ ਤੇ ਵੀ ਉਹ ਲੋਕਾਂ ਦੇ ਉੱਤੇ ਕੋਈ ਅਸਰ ਨਹੀਂ ਹੋਇਆ। ਜਾ ਕੇ ਹਕੂਮਤਾਂ ਨਾਲ ਰਲੇ, ਘੇਰਾ ਪਾਇਆ। ਛੇ ਸੱਤ ਮਹੀਨੇ ਤੱਕ ਘੇਰਾ ਰਿਹਾ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ। ਜਦੋਂ ਛੱਡਿਆ, ਉਹੀ ਲੋਕ ਜਿਨ੍ਹਾਂ ਲਈ ਗੁਰੂ ਸਾਹਿਬ ਲੜ ਰਹੇ ਨੇ ਲੋਕਾਂ ਦੇ ਹੱਕਾਂ ਲਈ, ਪੰਜ ਕੁ ਸੌ ਤਕਰੀਬਨ ਇਤਿਹਾਸ ਦੱਸਦਾ ਹੈ ਅਨੰਦਪੁਰ ਸਾਹਿਬ ਦੇ ਵਿੱਚ ਸਿੰਘਾਂ ਦਾ ਕਾਫਲਾ ਗੁਰੂ ਦੇ ਨਾਲ, ਉਹ ਖੜ੍ਹ ਗਏ ਜਿਨ੍ਹਾਂ ਦੀਆਂ ਜ਼ਮੀਰਾਂ ਜਾਗ ਗਈਆਂ ਤੇ ਮੁਰਦਿਆਂ ਨੇ ਘੇਰਾ ਪਾਇਆ। ਉਹਨਾਂ ਦੀਆਂ ਮਿਸਾਲਾਂ ਅੱਜ ਅਸੀਂ ਦੇਖ ਸਕਦੇ ਹਾਂ, ਉਹਨਾਂ ਦੀਆਂ ਪਾਈਆਂ ਪੈੜਾਂ ਨੂੰ ਦੇਖ ਸਕਦੇ ਹਾਂ। ਪਰ ਸਾਡਾ ਦੱਸਣ ਦਾ, ਸਾਡਾ ਸਮਝਣ ਦਾ, ਸਾਡੇ ਉਹਨਾਂ ਦੇ ਬਾਰੇ ਗੱਲ ਕਰਨ ਦਾ ਤਰੀਕਾ ਜਿਹੜਾ ਹੈ, ਢੰਗ ਹੈ, ਉਹ ਵੀ ਅੱਜ ਬਦਲ ਗਿਆ ਸੀ। ਉਹੀ ਬਾਈ ਧਾਰ ਦੇ ਉੱਤੇ ਉਹੀ ਔਰੰਗੇ ਦੀ ਨੀਤੀ ਵਾਲੀਆਂ ਗੱਲਾਂ ਨੂੰ ਜ਼ਿਆਦਾ ਪ੍ਰਮੋਟ ਕਰ ਰਹੇ।
ਜੋ ਗੁਰੂ ਸਾਹਿਬ ਦਾ ਚਲਾਇਆ ਹੋਇਆ ਨਿਰਾਲਾ ਤੇ ਨਿਰਮਲ ਖਾਲਸਾ ਕੀ ਹੁੰਦਾ? ਨਿਰਮਲ, ਜਿਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੈਲ ਮਿਲਾਵਟ ਨਹੀਂ ਹੈ, ਨਾ ਜਾਤ ਦੀ, ਨਾ ਗੋਤ ਦੀ, ਨਾ ਮਜ਼ਹਬ ਦੀ, ਨਾ ਈਰਖਾ ਦੀ, ਨਾ ਤੂੰ ਦੀ, ਨਾ ਮੈਂ ਦੀ, ਨਾ ਭਿੱਟ ਦੀ, ਨਾ ਸੁੱਚ ਦੀ, ਨਾ ਗਰੀਬੀ ਦੀ, ਨਾ ਅਮੀਰੀ ਦੀ। ਜਿਹਦਾ ਸੰਕਲਪ ਹੈ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ। ਪਰ ਅੱਜ ਅਸੀਂ ਦੇਖ ਸਕਦੇ ਹਾਂ ਸਾਡੀਆਂ ਸੰਸਥਾਵਾਂ ਉੱਤੇ ਸਾਡੇ ਇਸ ਦੂਹਲੇ ਪੰਥ ਦੇ ਆਗੂ, ਉਹਨਾਂ ਨੇ ਜਿਹੜਾ ਸਾਡੇ ਸਮਾਜ ਮੀਡੀਆ ਦੇ ਵਿੱਚ ਸਾਹਮਣੇ ਆ ਚੁੱਕੇ, ਅਸੀਂ ਕਿਵੇਂ ਇਸ ਨਿਰਮਲ ਨਿਆਰੇ ਪੰਥ ਦੀਆਂ ਧੱਜੀਆਂ ਉਡਾ ਰਹੇ ਹਾਂ, ਖਿੱਲੀ ਉਡਾ ਰਹੇ ਹਾਂ। ਅਸੀਂ ਜਿੱਥੇ ਆਮ ਲੋਕ ਦੀ ਕਿਸੇ ਦੀ ਵਰਤੋਂ ਕਰਦੇ ਨੇ, ਅਸੀਂ ਉਹੀ ਗੁਰੂ ਗੱਲਾਂ ਵਿੱਚ ਗੁਰੂ ਦੀ ਵੀ ਦੁਰਵਰਤੋਂ ਕਰਦੇ ਹਾਂ ਤੇ ਕਰੀ ਵੀ ਜਾ ਰਹੇ। ਇਸ ਕਰਕੇ ਸਾਨੂੰ ਲੋਕਾਂ ਨੂੰ ਜਾਗਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਹੱਕ ਸੱਚ ਤੇ ਨਿਆਂ ਦੀ ਲੜਾਈ ਲੜਨ ਵਾਲੇ ਉਸ ਯੋਧੇ ਰਹਿਬਰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉਹਨਾਂ ਪਾਏ ਪੂਰਨਿਆਂ ਦੇ ਉੱਤੇ ਸਾਨੂੰ ਸਮਰਪਿਤ ਹੋਣਾ ਚਾਹੀਦਾ। ਫਿਰ ਆ ਜਿਹੜੀਆਂ ਲੱਲੀਆਂ ਛੱਲੀਆਂ ਅੱਜ ਸਾਡੇ ਗੁਰਧਾਮਾਂ ਦੇ, ਸਾਡੇ ਇਤਿਹਾਸਕ ਥਾਵਾਂ ਦੀਆਂ ਧੱਜੀਆਂ ਉਡਾ ਰਹੇ ਨੇ, ਗੁਰੂ ਸਿਧਾਂਤਾਂ ਨੂੰ ਛਿੱਕੇ ਟੰਗ ਰਹੇ ਨੇ, ਡਰਾ ਕੇ, ਧਮਕਾ ਕੇ, ਕਿਰਦਾਰ ਕੁਸ਼ੀ ਕਰਕੇ ਕਿਸੇ ਨੂੰ, ਕਿਸੇ ਦੇ ਰਿਸ਼ਤਿਆਂ ਦੀ ਦੁਰਵਰਤੋਂ ਕਰਕੇ ਪੰਥ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਸਿਰਫ ਆਪ ਕੁਰਸੀ ਤੱਕ ਪਹੁੰਚਣ ਲਈ, ਸਿਰਫ ਕੁਰਸੀ ਤੱਕ, ਉਸੇ ਕੁਰਸੀ ਤੇ ਜਿਹੜੀ ਤੇ ਔਰੰਗਾ ਵਜੀਦ ਖਾਂ ਬਹਿੰਦਾ ਸੀ। ਉਹੀ ਕੰਮ ਉਹੀ ਕਰਨ ਵਾਲੇ ਵਾਸਤੇ ਬੜੇ ਕਾਹਲੇ ਨੇ। ਇਸ ਕਰਕੇ ਅੱਜ ਸਾਰੇ ਲੋਕਾਂ ਨੂੰ ਬੜਾ ਸੰਜੀਦਗੀ ਦੇ ਨਾਲ ਸੋਚਣ ਦੀ ਲੋੜ ਹੈ, ਤਾਂ ਕਿ ਇਸ ਪੰਥ ਨੂੰ ਅਸੀਂ, ਗੁਰੂ ਦੇ ਨਿਰਾਲੇ ਪੰਥ ਨੂੰ, ਨਿਰਮਲ ਪੰਥ ਨੂੰ ਨਿਰਮਲ ਹੀ ਰਹਿਣ ਦਈਏ, ਖਾਲਸ ਹੀ ਰਹਿਣ ਦਈਏ। ਜੇ ਅਸੀਂ ਚੰਗਾ ਨਹੀਂ ਕਰ ਸਕਦੇ ਤਾਂ ਇਹਦੇ ਵਿੱਚ ਸਾਨੂੰ ਬੁਰਾ ਕਰਨ ਦਾ ਵੀ ਕੋਈ ਹੱਕ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।